ਕਹਿੰਦੇ ਕਿ ਜਿਹੜੇ ਟਰਾਂਸਪੋਰਟ ਵਿਭਾਗ ਵਾਲੇ ਆ, ਉਹ ਤੇ ਆਪ ਸਰਕਾਰ ਤੋਂ ਪੈਸੇ ਮੰਗੀ ਜਾਂਦੇ, ਕਹਿੰਦੇ ਸਾਡਾ ਹੀ ਬਕਾਇਆ ਬੁਕਾਇਆ ਮੋੜ ਦਿਓ, ਪੈਸੇ ਵੀ ਕਈ ਕਰੋੜਾਂ 'ਚ ਹੀ ਹੈ। ਇਹ ਜਾਣਕਾਰੀ ਦਿਓ ਮਾੜੀ ਜੀ, ਕਿੰਨੇ ਕੁ ਪੈਸੇ ਆ ਜਿਹੜੇ ਟਰਾਂਸਪੋਰਟ ਵਿਭਾਗ ਦੇ ਹੀ ਅਜੇ ਫਸੇ ਪਏ ਆ?
ਦੇਖੋ, ਗੱਲ ਇਹ ਆ ਕਿ ਸਭ ਹੁਣ ਜਿਹੜਾ ਟਰਾਂਸਪੋਰਟ ਡਿਪਾਰਟਮੈਂਟ ਹੈ, ਉਹ ਵਿੱਤ ਮੰਤਰਾਲੇ ਤੋਂ ਕਹਿ ਲਓ ਜਾਂ ਆਪਣੇ ਵਿੱਤ ਮੰਤਰੀ ਤੋਂ ਉਹ ਮੰਗ ਰਿਹਾ ਕਿ ਅੱਠ ਸੌ ਪੰਜਾਹ ਕਰੋੜ ਦਾ ਸਾਡਾ ਬਕਾਇਆ ਜਿਹੜਾ ਪੈਂਡਿੰਗ, ਉਸ ਨੂੰ ਬਈ ਕਲੀਅਰ ਕਰੋ ਕਿ ਸਾਡਾ ਮਹਿਕਮਾ ਤੇ ਬਿਲਕੁਲ ਰੋਡ ਤੇ ਆਇਆ ਪਿਆ।
ਹੂੰ ਜੀ ਹੂੰ
ਜਦੋਂ ਕਿਸੇ ਟਰਾਂਸਪੋਰਟਰ ਦਾ ਜਲੂਸ ਨਿਕਲ ਜਾਵੇ ਨਾ, ਤੇ ਡਰਾਈਵਰ ਆਪਦੀ ਭਾਸ਼ਾ 'ਚ ਕਹਿੰਦੇ ਆ ਕਿ ਫਲਾਣਾ ਤੇ ਰੋਡ ਤੇ ਆ ਗਿਆ, ਵੀ ਉਹਦਾ ਕੱਖ ਨਹੀਂ ਰਹਿ ਗਿਆ।
ਹੂੰ ਸਹੀ ਜੀ।
ਤੇ ਇੱਥੇ ਟਰਾਂਸਪੋਰਟ ਡਿਪਾਰਟਮੈਂਟ ਵੀ ਕਹਿੰਦੇ ਕਿ ਅਸੀਂ ਰੋਡ ਤੇ ਹੋ ਗਏ ਹਾਂ ਭਰਾਵਾ, ਸਾਡੇ ਤੋਂ ਨਹੀਂ ਚੱਲ ਹੁੰਦਾ।
ਹੂੰ
ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਬਈ ਸਾਡਾ ਤੇ ਜਲੂਸ ਨਿਕਲਿਆ ਪਿਆ, ਪੈਸਾ ਜੁੜਦਾ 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 ਦੇਖੋ ਨਾ ਬਈ ਸਾਢੇ ਅੱਠ ਸੌ ਕਰੋੜ, ਸਾਢੇ ਅੱਠ ਸੌ ਕਰੋੜ।
ਜੀ। ਅੱਠ ਸੌ ਜੀ, ਬਹੁਤ ਜ਼ਿਆਦਾ ਹੁੰਦਾ ਹੈ।
ਸਰ, ਮੈਂ ਤੇ ਤੁਹਾਨੂੰ ਵਾਰ-ਵਾਰ ਕਹਿਣਾ ਕਿ ਅਸਲ ਦੇ ਵਿੱਚ ਬਈ ਇਹ ਬਹੁਤ ਹੀ ਜ਼ਿਆਦਾ ਸਾਡੇ ਸਾਹਮਣੇ ਆਰਥਿਕ ਸੰਕਟ ਹੈ। ਸਾਡੀਆਂ ਨਿਗਾਹਾਂ ਸੁਨੰਦਾ ਵੱਲ ਜ਼ਿਆਦਾ ਨੇ, ਪੰਥਕ ਮੁੱਦਿਆਂ ਵੱਲ ਜ਼ਿਆਦਾ ਨੇ, ਰੌਲੇ ਰੱਪੇ ਵੱਲ ਜ਼ਿਆਦਾ ਨੇ, ਇੱਧਰ ਬਹੁਤ ਘੱਟ ਨਿਗਾਹ ਜਿਹੜੀ ਆ ਉਹ ਰੱਖੀ ਜਾ ਰਹੀ ਆ।
ਹੂੰ ਜ਼ਿਆਦਾ ਨੇ ਜੀ।
ਮੈਂ ਕਹਿੰਦਾ ਕਿ ਨਿਗਾਹ ਰੱਖਿਓ, ਇੱਧਰ ਨਿਗਾਹ ਰੱਖਿਓ।
ਹੂੰ
ਬਹੁਤ ਸਥਿਤੀ ਜਿਹੜੀ ਖਿਸਕਾਵੀਂ ਤੇ ਤਿਲਕਵੀਂ ਬਣੀ ਪਈ ਆ। ਕਰਜ਼ਾ ਹੱਦ ਗਿਆਰਾਂ ਮਹੀਨਿਆਂ 'ਚ ਮੁੱਕ ਜਾਂਦੀ ਆ ਸਾਡੀ, ਸੈਲਰੀ ਲੇਟ ਫਿਟ ਹੋ ਰਹੀ ਆ ਮੁਲਾਜ਼ਮਾਂ ਦੀ।
ਹੂੰ ਹੂੰ
ਤੇ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਸਾਡਾ ਜਿਹੜਾ ਆਰਥਿਕ ਵਾਧਾ ਉਹ ਬਿਲਕੁਲ ਕਮਜ਼ੋਰ ਹੋ ਗਿਆ, ਵਸੀਲੇ ਸਾਡੇ ਤੋਂ ਨਵੇਂ ਪੈਦਾ ਨਹੀਂ ਹੋ ਰਹੇ, ਅਨਇੰਪਲੋਇਮੈਂਟ ਜਿਹੜੀ ਸਾਡੀ ਦਰ ਆ ਉਹ ਵੱਧ ਰਹੀ ਆ ਤੇਜ਼ੀ ਦੇ ਨਾਲ।
ਹੂੰ
ਅਸੀਂ ਬਹੁਤ ਵੱਡੇ ਆਰਥਿਕ ਸੰਕਟ ਦੇ ਵਿੱਚ ਫਸਣ ਵਾਲੇ ਆ, ਕਿਉਂਕਿ ਜੇ ਪੈਸੇ ਗਵਰਨਮੈਂਟ ਕੋਲ ਹੋਣ, ਸੋਚੋ ਕਿਉਂ ਬਕਾਇਆ ਕਿਸੇ ਦਾ ਪੈਂਡਿੰਗ ਰੱਖੇਗੀ।
ਹੂੰ ਜੀ ਜੀ। ਹੂੰ
ਹਾਲੇ ਤੇ ਤੁਸੀਂ ਪੀ ਐਸ ਪੀ ਸੀ ਐਲ ਦਾ ਬਕਾਇਆ ਨਹੀਂ ਸੁਣਿਆ, ਉਹ ਲਗਭਗ ਮੇਰੇ ਖਿਆਲ ਦੇ ਨਾਲ ਤਿੰਨ ਸਾਢੇ ਤਿੰਨ ਹਜ਼ਾਰ ਕਰੋੜ ਦਾ ਜਿਹੜਾ ਮਹਿਕਮਿਆਂ ਵੱਲ ਆ।
ਅੱਛਾ, ਤਾਂ ਬਹੁਤ ਪਿਆ ਬਹੁਤ।
ਹਾਂਜੀ, ਤਿੰਨ ਸਾਢੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਬਕਾਇਆ ਜਿਹੜਾ ਯਾਨੀ ਬਿਜਲੀ ਵਾਲਿਆਂ ਨੇ ਮਹਿਕਮਿਆਂ ਤੋਂ ਲੈਣਾ ਹੈਗਾ।
ਹੂੰ
ਤਾਂ ਇਸ ਕਰਕੇ ਸਥਿਤੀ ਸਾਡੀ ਜਿਹੜੀ ਹੈ ਨਾ, ਉਹ ਆਪਾਂ ਗਵਰਨਮੈਂਟ ਦੀ ਨਹੀਂ ਕਹਿ ਰਹੇ ਜਾਂ ਆਮ ਆਦਮੀ ਪਾਰਟੀ ਦੀ ਨਹੀਂ ਕਹਿ ਰਹੇ, ਸਾਡੀ ਮਤਲਬ ਕਿ ਆਰਥਿਕਤਾ ਸਭ ਦੀ ਹੈ ਨਾ।
ਹੂੰ ਸਭ ਦੀ ਹੈ, ਅਸੀਂ ਵੀ ਤਾਂ ਉਹਦੇ ਵਿੱਚ ਹੀ ਇਨਵੋਲਵ ਹੈ, ਉਸ ਤੋਂ ਵੱਖਰੇ ਨਹੀਂ।
ਬਿਲਕੁਲ, ਤੁਸੀਂ ਕਰਮਚਾਰੀ ਹੋ ਤਾਂ ਤੁਸੀਂ ਉਸ ਦਾ ਹਿੱਸਾ ਹੋ।
ਹੂੰ
ਜੇ ਅਸੀਂ ਮੰਨ ਲਓ ਇੱਕ ਨਾਗਰਿਕ ਹੈ ਤਾਂ ਅਸੀਂ ਵੀ ਉਹਦਾ ਹਿੱਸਾ ਹੈ, ਕਿਉਂਕਿ ਜਨਤਾ ਕੋਲ ਤਦੇ ਵਿਕਾਸ ਆਏਗਾ ਨਾ ਜੇ ਸਰਕਾਰ ਦੇ ਕੋਲ ਕੁਝ ਹੋਏਗਾ।
ਜੀ ਜੀ।
ਤਾਂ ਸਾਰੇ ਹੀ ਇਸ ਆਰਥਿਕਤਾ ਦੇ ਹਿੱਸੇਦਾਰ ਆ।
ਹੂੰ
ਤਾਂ ਕੁੱਲ ਮਿਲਾ ਕੇ ਸਥਿਤੀ ਡਾਵਾਂਡੋਲ ਆ, ਆਖਣ ਨੂੰ ਜੋ ਮਰਜ਼ੀ ਆਖੀ ਜਾ। ਹੁਣ ਬਜਟ ਪੇਸ਼ ਕਰਨਾ ਇਹਨਾਂ ਨੇ, ਦੇਖੋ ਉਸ ਬਜਟ ਦੇ ਵਿੱਚ ਕੀ ਨਿਕਲਦਾ।
ਜੀ।
ਪਰ ਮੈਨੂੰ ਇਹ ਲੱਗਦਾ ਕਿ ਬਿਲਕੁਲ ਸਰਕਾਰ ਉਸ ਮੁਹਾਨ ਤੇ ਖਲੋਤੀ ਹੈ, ਜਿੱਥੇ ਸਿਵਾਏ ਟਾਈਮ ਪਾਸ ਤੋਂ ਕੁਛ ਹੈ ਨਹੀਂ ਹੈ ਬਹੁਤਾ।
ਹੂੰ ਜੀ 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 ਮਿੰਟੂ ਜੀ, ਬਾਠ ਸਾਹਿਬ ਕਹਿ ਰਹੇ ਨੇ ਕਿ ਆਧਾਰ ਕਾਰਡ ਵਾਲਿਆਂ ਨੇ ਕਹਿੰਦੇ Punjab Roadways ਨੂੰ ਕੰਗਾਲ ਕਰ ਦਿੱਤਾ ਹੈ, ਤੇ ਉਧਰੋਂ ਰਜਤ ਜੀ ਕਹਿ ਰਹੇ ਨੇ ਕਿ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ ਕਹਿੰਦੇ ਰਾਜ ਵਧੀਆ ਸੀ, ਕਹਿੰਦੇ ਬਦਲਾਅ ਕਰਕੇ ਲੋਕਾਂ ਨੇ ਵੱਡੀ ਗਲਤੀ ਕੀਤੀ ਹੈ। ਪਰ ਖੈਰ ਸਮੱਸਿਆਵਾਂ ਸੀ ਔਰ ਸਮੇਂ ਦੇ ਹਿਸਾਬ ਨਾਲ ਵੱਧ ਰਹੀਆਂ ਨੇ।
ਹਾਂਜੀ, ਆਹ ਦੇਖੋ ਨਾ, ਕਹਿ ਰਹੇ ਨੇ ਰਣਜੀਤ ਸਿੰਘ ਕਿ ਅਜੇ ਤੱਕ ਪੈਨਸ਼ਨ ਨਹੀਂ ਆਈ ਕਈਆਂ ਦੀ ਸ਼ਾਇਦ।
ਹੂੰ
ਮਤਲਬ ਕਿ ਇਹ ਸਾਰਾ ਕੁਝ ਹੈ ਬਈ, ਔਖਾ ਹੋਇਆ ਪਿਆ ਬਹੁਤ ਹੀ ਜ਼ਿਆਦਾ।
ਜੀ।
ਮੈਂ ਕਹੂੰਗਾ ਕਿ ਟਫ ਟਾਈਮ ਆ ਇਸ ਵੇਲੇ ਪੰਜਾਬ ਦੇ, ਤੇ ਜੇ ਨਾ ਸੰਭਲੇ ਤਾਂ ਬਹੁਤ ਮੁਸ਼ਕਲ ਹੋ ਗਿਆ, ਬਹੁਤ ਮੁਸ਼ਕਲ ਹੋ ਜਾਏਗਾ ਜੀ।
ਹੂੰ ਹੂੰ ਜੀ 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 ਲਓ ਜੀ, ਆਪਾਂ ਇੱਕ ਕਮੈਂਟ ਪੜ੍ਹ ਦਈਏ। ਉਹ ਜਸੀ ਹੋਰਾਂ ਦਾ ਕਹਿੰਦੇ ਕਿ ਫ੍ਰੀ ਜਿਹੜਾ ਬੱਸ ਸਫ਼ਰ ਹੈ ਉਹ ਬੰਦ ਕਰੇ ਸਰਕਾਰ ਤੇ ਫ੍ਰੀ ਵਾਲੀਆਂ ਸਹੂਲਤਾਂ ਬੰਦ ਕਰੇ।
ਪਰ ਰੌਲਾ ਇਹ ਹੈ ਨਾ ਕਿ ਜਦੋਂ ਕਿਸੇ ਨੂੰ ਇੱਥੇ ਫ੍ਰੀ ਸਹੂਲਤ ਦੇ ਦਿੱਤੀ ਜਾਂਦੀ ਆ, ਵੋਟਾਂ ਤੋਂ ਡਰਦਿਆਂ ਹੁਕਮਰਾਨ ਜਿਹੜੇ ਉਹ ਬੰਦ ਹੀ ਨਹੀਂ ਕਰਦੇ ਕਿ ਸਾਡੀਆਂ ਵੋਟਾਂ ਟੁੱਟ ਜਾਣਗੀਆਂ।
ਬੰਦ ਨਹੀਂ ਕਰ ਅਭੀ ਸਰਕਾਰ। ਜੀ।
ਤੇ ਮੈਂ ਤਾਂ ਹੀ ਕਹਿੰਦਾ ਕਿ ਇੱਥੇ ਹੁਕਮਰਾਨ ਉਹ ਆ ਕੇ ਪੰਜਾਬ ਨੂੰ ਸੁਧਾਰ ਸਕਦਾ ਜਿਹਨੇ ਦੂਜੀ ਵਾਰ ਸੋਚਿਆ ਕਿ ਮੈਂ ਨਹੀਂ ਬਣਨਾ, ਤੇ ਡੈਫੀਨੇਟਲੀ ਉਹ ਬਣੇਗਾ।
ਹੂੰ
ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਮੇਰੀ ਮਤਲਬ ਕਿ ਕਹਿ ਲਓ ਕਿ ਸਮਝ ਇਹ ਕਹਿੰਦੀ ਆ ਕਿ ਜੇ ਕੋਈ ਬੰਦਾ, ਕਿਉਂਕਿ ਸਾਲ ਗੁੱਸਾ ਨਾਰਾਜ਼ਗੀ ਹੋਏਗੀ, ਸਾਲ ਬਾਅਦ ਜਦੋਂ ਉਹੀ ਪੈਸਾ ਉਹਨਾਂ ਨੂੰ ਵਧਵੇਂ ਰੂਪ 'ਚ ਦਿਖਣ ਲੱਗ ਗਿਆ ਕਿ ਇੱਥੇ ਤੇ ਯਾਰ ਸਾਡਾ ਆਹ ਹੋ ਗਿਆ, ਇੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ, ਫਾਇਦਾ ਹੋ ਗਿਆ, ਉਹੀ ਬੰਦੇ ਕਹਿੰਦੇ ਕਿ ਹਾਂ ਯਾਰ ਉੱਥੇ ਆਪਾਂ ਪੰਜਾਹ ਪੈਸੇ ਦੀ ਸਹੂਲਤ ਲੈ ਰਹੇ ਸੀ ਤਾਂ ਉਹ ਬੰਦ ਹੋਣ ਦੀ ਇਵਜ਼ ਦੇ ਵਿੱਚ ਸਾਨੂੰ ਇੱਕ ਰੁਪਈਆ ਆ ਗਿਆ, ਤੇ ਤਾਂ ਫਾਇਦੇ 'ਚ ਹੈ ਨਾ ਸੌਦਾ।
ਬਿਲਕੁਲ। ਜੀ। ਹੂੰ ਜੀ। ਹੂੰ ਜੀ। ਬਿਲਕੁਲ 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 ਬਿਲਕੁਲ। ਮਿੰਟੂ ਜੀ, ਜਗਤਾਰ ਸਿੰਘ ਜੀ ਕਹਿ ਰਹੇ ਨੇ ਕਿ ਅੱਜ ਸਕੋਰ ਆਪਣਾ ਵਧੀਆ ਰਿਹਾ, ਕਹਿੰਦੇ ਬਾਰਾਂ ਸੌ ਪਾਰ ਹੋ ਗਿਆ।
ਨਹੀਂ ਨਹੀਂ, ਇਹ ਤੁਹਾਡੇ ਸਦਕਾ ਜੀ, ਤੇ ਤੁਸੀਂ ਮਤਲਬ ਕਿ ਇਸ ਨੂੰ ਹੋਰ ਬੁਲੰਦ ਕਰੋ, ਲੈ ਕੇ ਜਾਓ, ਕੋਸ਼ਿਸ਼ ਰਹਿੰਦੀ।
ਜੀ। ਹੂੰ
ਸਾਡਾ ਕੰਮ ਹੈ ਜੀ ਮਤਲਬ ਕਿ ਜੋ ਕੰਟੈਂਟ ਹੈ ਉਸ ਨੂੰ ਤਿਆਰ ਕਰੀਏ, ਉਹਦੇ 'ਚ ਕਮੀਆਂ ਪੇਸ਼ੀਆਂ ਵੀ ਰਹਿ ਜਾਂਦੀਆਂ, ਅਸੀਂ ਕੋਈ ਪਰਫੈਕਟ ਨਹੀਂ ਹੈ, ਯਤਨ ਕਰਦੇ ਰਹਿੰਦੇ ਹਾਂ। ਤੁਸੀਂ ਨਾਲ ਸਹਿਯੋਗ ਕਰਦੇ ਹੋ, ਬਹੁਤ ਸਾਰੀ ਜਾਣਕਾਰੀ ਤੇ ਆਡੀਅੰਸ ਤੋਂ ਮਿਲ ਜਾਂਦੀ ਹੈ ਸਾਨੂੰ।
ਜੀ ਜੀ ਜੀ।
ਸੋ ਸਿੱਖਣ ਸਿਖਾਉਣ ਦਾ ਸਿਲਸਿਲਾ ਹੈ, ਤੇ ਇਹੋ ਜਿਹੇ ਮੰਚ ਹੈ ਜਿਹੜੇ ਆਡੀਅੰਸ ਦੇ ਸਿਰ ਤੇ ਚੱਲਦੇ ਆ, ਕਿਉਂਕਿ ਸਰਕਾਰੀ ਐਡ ਨਹੀਂ, ਕੋਈ ਕਿਸੇ ਤੋਂ ਆਪਾਂ ਕੋਈ ਵਸ਼ੀਕਰਨ ਵਾਲੇ ਤੋਂ ਐਡ ਨਹੀਂ ਲੈਂਦੇ।
ਹੂੰ
ਸੋ ਸਾਰਾ ਕੁਝ ਆਡੀਅੰਸ ਦੀ ਬਦੌਲਤ ਹੈ ਜੀ, ਤੇ ਘਰਾਂ ਦੇ ਸਾਡੇ ਜਿਹੜੇ ਬੱਚੇ ਪਲਦੇ ਉਹ ਆਡੀਅੰਸ ਦੀ ਬਦੌਲਤ ਹੀ ਹੈ ਸਭ ਕੁਝ ਜਿਹੜਾ।
ਜੀ ਜੀ। ਹੂੰ ਬਿਲਕੁਲ ਬਿਲਕੁਲ, ਬੇਸ਼ੱਕ।
ਜੇ ਆਡੀਅੰਸ ਹੈ ਤਾਂ ਸਭ ਕੁਝ ਹੈ ਜੀ।